ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਹੀ ਅਸੀਂ ਸ਼ੰਭੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ, ਐਸਐਸਪੀ ਸਾਹਿਬ ਪਟਿਆਲਾ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਸ਼ੰਭੂ ਨੇ ਕੱਲ੍ਹ ਮਿਤੀ 5/2/2026 ਨੂੰ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਟੋਲ ਪਲਾਜ਼ੇ ਤੋਂ ਪਹਿਲਾਂ ਮਹਿਮਦਪੁਰ ਬੈਰੀਅਰ ਤੇ, ਜਿਹੜਾ ਅੱਗੇ ਵੀ ਅਕਸਰ ਅਸੀਂ ਇਹੋ ਜਿਹੀਆਂ ਚੈਕਿੰਗਾਂ ਕਰਦੇ ਰਹਿੰਦੇ ਹਾਂ ਉੱਥੇ, ਤੇ ਕੱਲ੍ਹ ਵੀ ਨਾਕਾ ਲੱਗਿਆ ਹੋਇਆ ਸੀ। ਤਾਂ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜਿਹਨੂੰ ਚੈੱਕ ਕੀਤਾ ਤੇ ਉਹਦੇ ਕੋਲੋਂ 1 ਕਿਲੋ ਜਿਹੜੀ ਹੀਰੋਇਨ ਬਰਾਮਦ ਹੋਈ। ਇਹਦੇ ਬਾਰੇ ਜੀ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਖਬਰਾਂ ਖੁਬਰਾਂ ਲਾਉਂਦੇ ਰਹਿੰਦੇ ਹੋ, ਤਾਂ ਲਿਖਦੇ ਰਹਿੰਦੇ ਹੋ ਜੀ। ਕੀਮਤ ਮੈਂ, ਕਿਉਂਕਿ ਇਹ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਕੋਈ ਪਲਾਟ ਆ ਜਾਂ ਕਿੰਨਾ ਕੀਮਤ ਹੋਵੇ, ਇਹਦਾ ਲੱਗੀ ਲਾਈ ਹੈ ਜੀ।
ਇਹਦਾ ਪਿਛੋਕੜ ਸਰ ਬੰਦੇ ਦਾ, ਕਿੱਥੋਂ ਲੈ ਕੇ ਆ ਰਿਹਾ ਸੀ, ਕਿੱਥੇ ਦੇ
ਇਹ ਜੀ ਅਸੀਂ, ਇਹਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਹੈਪੀ, ਸਨ of Sher Singh. ਇਹ ਕ੍ਰਿਸ਼ਨਾ ਕਲੋਨੀ ਲੁਧਿਆਣਾ ਦਾ ਰਹਿਣ ਵਾਲਾ ਜੀ ਇਹ। ਤੇ ਇਹਦੇ ਤੇ ਪਹਿਲੇ ਵੀ ਚੋਰੀ ਚੂਰੀ ਦੇ ਪਰਚੇ ਦਰਜ ਨੇ ਤੇ ਇਹ ਪਾਰਟ ਦਿੱਲੀ ਸਾਈਡ ਤੋਂ ਲੈ ਕੇ ਆ ਰਿਹਾ ਸੀਗਾ ਜੀ ਤੇ ਅੱਗੇ ਜਾਣਾ। ਇਹ ਬੱਸ ਬੁੱਸ ਤੇ ਆਇਆ ਸੀਗਾ ਜੀ। ਅੱਗੇ ਨਾ ਇਹ ਜਦੋਂ ਨਾਕਾ ਨੂਕਾ ਲੱਗਿਆ ਹੁੰਦਾ, ਫਿਰ ਇਹ ਬੱਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਆ ਤੇ ਵੀ ਅਸੀਂ ਨਾਕਾ ਲੰਘ ਜਾਏਗਾ, ਨਾਕੇ ਦੀ ਫਿਰ ਚੈਕਿੰਗ ਹੁੰਦੀ ਹੈ, ਤਾਂ ਕਰਕੇ ਵਹੀਕਲ ਤੋਂ ਸੀ ਉਹ ਇਹ ਥੱਲੇ ਉਤਰ ਗਿਆ। ਥੱਲੇ ਉਤਰ ਕੇ ਜਦੋਂ ਪੁਲਿਸ ਪਾਰਟੀ ਨੂੰ ਦੇਖਿਆ, ਭੱਜਣ ਲੱਗਿਆ ਲਿਫਾਫਾ ਸੁੱਟ ਕੇ, ਤੇ ਇਹਨਾਂ ਨੇ ਐਸਐਚਓ ਸ਼ੰਭੂ ਤੇ ਇਹਨਾਂ ਦੀ ਟੀਮ ਉੱਥੇ ਖੜੀ ਸੀ, ਇਹਨਾਂ ਨੇ ਬੜੀ ਮੁਸਤੈਦੀ ਨਾਲ ਕਾਬੂ ਕੀਤਾ। ਕਾਬੂ ਕਰਕੇ ਚੈੱਕ ਕੀਤਾ, ਐਫਆਈਆਰ ਨੰਬਰ 24 ਅੰਡਰ ਸੈਕਸ਼ਨ 21 85 ਐਨਡੀਪੀਐਸ ਦੇ ਪਰਚਾ ਦੇ ਕੇ ਕਾਰਵਾਈ ਕੀਤੀ ਹੈ। ਤੇ ਇਹ 1 ਕਿਲੋ ਹੀਰੋਇਨ ਤੇ ਬਹੁਤ ਹੈਵੀ ਰਿਕਵਰੀ ਹੈ ਜੀ। ਇਹ ਕਮਰਸ਼ੀਅਲ ਆਉਂਦੀ ਹੈ, ਸੁਪਰ ਕਮਰਸ਼ੀਅਲ।
ਸਰ, ਕੋਈ ਦੱਸਿਆ ਕਿ ਮੈਂ ਕਿੱਥੇ ਦੀ ਸਪਲਾਈ ਕਰਨੀ ਸੀ ਜੀ?
ਇਹਦੀ ਹਜੇ ਨਾ 5 ਦਿਨ ਦਾ ਰਿਮਾਂਡ ਲਿਆ ਹੈਗਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਮਤਲਬ ਇਹਦੇ ਕਲੀਅਰ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੁਬਾਰਾ ਕਰਕੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਪਰ ਇਹ ਹੈ ਵੀ ਹੁਣ ਜੇ ਮੈਂ ਕੋਈ ਗੱਲ ਇਹੋ ਜਿਹੀ ਡਿਸਕਲੋਜ਼ ਕਰਤੀ ਤਾਂ ਇਹ ਮੀਡੀਆ ਚੈਨਲ ਅੱਗੇ ਕਈ ਵਾਰੀ ਬੰਦਿਆਂ ਤੱਕ ਪਤਾ ਲੱਗ ਜਾਂਦੀ ਹੈ, ਤਾਂ ਕਰਕੇ ਉਹ ਮੈਂ ਹਜੇ ਇਹ ਸਟੇਜ ਤੇ ਡਿਸਕਲੋਜ਼ ਨਹੀਂ। ਬਾਕੀ ਅਸੀਂ ਜਿੱਥੋਂ ਲੈ ਕੇ ਆਏ ਉਹਨੂੰ ਵੀ ਫੜਾਂਗੇ ਤੇ ਜਿੱਥੇ ਦੇਣ ਚੱਲਿਆ ਸੀ ਉਹ ਵੀ ਸਾਰਾ ਨੈਟਵਰਕ ਇਹ ਕਲੀਅਰ ਕਰਾਂਗੇ।
ਸਰ, ਜਿਹੜੇ ਤੁਸੀਂ ਦੱਸ ਰਹੇ ਹੋ ਖਿਲਾਫ ਚੋਰੀ ਦੇ ਬਾਕੀ ਦੱਸ ਦਿਓ, ਕੋਈ ਐਨਡੀਪੀਐਸ ਜਾਂ ਕੋਈ ਸਰ ਨਸ਼ੇ ਦਾ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ ਖਿਲਾਫ ਜੀ?
ਨਹੀਂ, ਹਜੇ ਚੈੱਕ ਕਰਾਂਗੇ, ਹਜੇ ਤਾਂ ਚੋਰੀ ਚੋਰੀ ਦੇ ਪਰਚੇ ਦਰਜ ਨੇ। ਨਸ਼ੇ ਦਾ ਤਾਂ ਨਹੀਂ ਹੈ, ਨਸ਼ੇ ਵਾਲਾ।
ਸ਼ੁਰੂਆਤੀ ਜਾਂਚ ਕੀਤੀ, ਕੋਰੀਅਰ ਬੰਦਾ ਹੈ, ਕੋਰੀਅਰ ਚ ਕੋਰੀਅਰ ਸਮਾਨ ਕਰਦੇ ਉਹ ਹੀ ਬੰਦਾ ਹੈ?
ਨਹੀਂ ਜੀ, ਆਪ ਵੀ ਇਹ ਕੋਰੀਅਰ ਤੱਕ ਹੈ ਜੀ। ਹਾਂ, ਇਹ ਆਪ ਵਿੱਚ ਇਨਵੋਲਵ ਹੈ, ਉਹ is not courier.
ਠੀਕ ਹੈ ਨਾ? ਇਹਦੇ ਅਸੀਂ ਸਾਰਾ ਇਹਦੇ ਡਿਟੇਲ ਚੈੱਕ ਕਰ ਰਹੇ ਹਾਂ। 5 ਦਿਨ ਦਾ ਰਿਮਾਂਡ ਲਿਆ ਮਾਨਯੋਗ ਅਦਾਲਤ ਤੋਂ ਤੇ ਸੀਨੀਅਰ ਅਫਸਰਾਂ ਦੀ ਜੋ ਰਹਿਨੁਮਾਈ ਹੇਠ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਜਿਵੇਂ ਪੁਲਿਸ ਨੇ, ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ ਵਿੱਚ ਬਹੁਤ ਵੱਡੀ ਰਿਕਵਰੀ ਮਿਲੀ ਹੈ ਸਰ, ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਹੁਤ ਵੱਡੀ ਰਿਕਵਰੀ ਹੈ ਜੀ। ਇਹ ਦੇਖੋ, ਇਹ ਕਿਲੋ ਕੰਜ਼ਿਊਮ ਕਿੰਨੇ ਬੰਦਿਆਂ 'ਚ ਹੋਣੀ ਸੀ। ਇਹ ਕਿਲੋ ਹੀਰੋਇਨ ਹੈ, ਬਹੁਤ ਇਹ ਡਰੱਗ, ਇਹ ਤੋਂ ਉੱਤੇ ਦਾ ਡਰੱਗ ਹੀ ਕੋਈ ਨਹੀਂ ਹੈਗਾ, ਠੀਕ ਹੈ ਨਾ? ਤੇ ਇਹ ਕਿਲੋ ਕਿੱਥੇ ਕਿੱਥੇ ਕੰਜ਼ਿਊਮ ਹੋਣੀ ਸੀ, ਕਿੰਨੇ ਮਾਵਾਂ ਦੇ ਬੱਚੇ ਖਰਾਬ ਹੋਣੇ ਸੀਗੇ। ਤੇ ਸੋ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਹੋਰ ਇਹੋ ਜਿਹੀਆਂ ਰਿਕਵਰੀਆਂ ਕਰੀਏ ਤੇ ਇਹਦੇ ਨਾਲ ਮਤਲਬ ਬੜੀ ਠੱਲ ਪਏਗੀ ਤੇ ਜਿਹੜੇ ਇਹ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਨੂੰ ਉਹ ਵੀ ਸਲਾਖਾਂ ਪਿੱਛੇ ਜਾਣਗੇ, ਕਿਉਂਕਿ ਇਹ ਕਮਰਸ਼ੀਅਲ, ਇਹਦੇ 'ਚ ਨਾ ਤਾਂ ਜ਼ਮਾਨਤ ਹੈ ਜਲਦੀ ਜਲਦੀ, ਨਾ ਕੁਛ ਹੈ। ਤੇ ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਸਟਰੋਂਗ ਕੇਸ ਬਣਾ ਕੇ ਨਾਲੇ ਇਹਦੇ ਜਿਹੜੇ ਨਾਲ ਦੇ ਆ ਉਹਨਾਂ ਨੂੰ ਫੜ ਕੇ ਸਾਰਾ ਨੈਕਸਸ ਕਲੀਅਰ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕਰਾਂਗੇ।
ਸਰ, ਜਿਵੇਂ ਬੰਦੇ ਕੋਲ 10 ਗ੍ਰਾਮ, 15, 20 ਗ੍ਰਾਮ ਫੜੀ ਜਾਂਦੀ ਹੈ ਜੀ, ਛੋਟੀ ਰਿਕਵਰੀ ਹੁੰਦੀ ਹੈ, ਪਰ ਬਹੁਤ ਵੱਡੀ ਰਿਕਵਰੀ ਹੈ। ਇਸ ਸੰਬੰਧ ਵਿੱਚ ਫਿਰ ਐਸਐਚਓ ਸਾਹਿਬ ਨੇ ਕੋਈ ਵਿਸ਼ੇਸ਼ ਤੌਰ ਤੇ
ਹਾਂਜੀ, ਪੰਜਾਬ ਸਰਕਾਰ ਨੇ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ ਮਤਲਬ ਅਨਾਉਂਸ ਕੀਤਾ ਹੋਇਆ ਇਨਾਮ 50,000 ਹੈ ਜਾਂ 40 ਹੈ ਜਾਂ ਕਿੰਨਾ, ਉਹ ਮਤਲਬ ਉਹਨਾਂ ਨੇ 1 ਕਿਲੋ ਹੀਰੋਇਨ ਦੇ ਉੱਤੇ ਕੈਸ਼ ਰਿਵਾਰਡ ਕੀਤਾ। ਉਹ ਅਸੀਂ ਲਿਖ ਕੇ ਭੇਜਾਂਗੇ ਜਿਹੜੇ ਜਿਹੜੇ ਮੁਲਾਜ਼ਮਾਂ ਦੀ ਇਹਦੇ 'ਤੇ ਕਾਰਗੁਜ਼ਾਰੀ ਹੈ ਤੇ ਇਹਨਾਂ ਨੂੰ ਜ਼ਰੂਰ ਦਵਾਵਾਂਗੇ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਤੇ ਬਾਕੀ ਇੱਕ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਨੂੰ ਮਤਲਬ ਅਸੀਂ ਸਨਮਾਨਿਤ ਕਰਾਂਗੇ।
ਤੇ ਸਰ, ਜਿਹੜੇ ਆਮ ਲੋਕ ਇਸ ਨਸ਼ੇ ਧੰਦੇ ਵਿੱਚ ਪਏ ਹੋਏ ਨੇ, ਤੁਸੀਂ ਕੀ
ਉਹਨਾਂ ਨੂੰ ਇਹ ਹੈ ਵੀ ਦੇਖੋ, ਸਰਕਾਰ ਦਾ ਬੜਾ ਕਲੀਅਰ ਫੰਡਾ, ਹੁਣ ਤੁਹਾਨੂੰ ਪਤਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਸਾਲ ਡੇਢ ਸਾਲ ਤੋਂ ਇਹ ਬੜੀ ਜ਼ੋਰ ਸ਼ੋਰਾਂ ਨਾਲ ਮੁਹਿੰਮ ਚੱਲ ਰਹੀ ਹੈ ਤੇ ਇਹਦੇ 'ਚ ਇਹੀ ਹੈ ਵੀ ਜਿਹੜੇ ਇੱਥੇ ਕੰਮ ਕਰਦੇ ਨੇ ਅਸੀਂ ਫੜ ਕੇ ਅੰਦਰ ਦੇਵਾਂਗੇ ਜਾਂ ਆਪਣਾ ਛੱਡ ਦੇਣ ਜਾਂ ਭੱਜ ਭੁੱਜ ਜਾਣ ਪੰਜਾਬ 'ਚੋਂ, ਕਿਉਂਕਿ ਅਸੀਂ ਮਾਈਕਰੋ ਲੈਵਲ ਤੋਂ ਲੈ ਕੇ, ਜ਼ੀਰੋ ਤੋਂ ਲੈ ਕੇ, ਕਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੱਡਾ ਸਮਗਲਰ ਨਹੀਂ ਫੜਿਆ ਜਾਂਦਾ, ਠੀਕ ਹੈ ਨਾ, ਹੁਣ ਵੱਡੇ ਵੀ ਫੜੇ ਜਾਂਦੇ ਆ, ਛੋਟੇ ਵੀ ਫੜੇ ਜਾਂਦੇ ਆ, ਠੀਕ ਹੈ ਨਾ? ਤਾਂ ਕਰਕੇ ਇਹ ਸਾਰਿਆਂ ਦੇ ਉੱਤੇ ਚੈੱਕ ਹੈ ਕਿ ਅਸੀਂ ਸਾਰਾ ਮਤਲਬ ਇਹਨੂੰ ਲੋਕਾਂ ਦੀ ਮਦਦ ਨਾਲ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਮਤਲਬ ਖਤਮ ਕਰ ਦਈਏ।